ਜੋ ਬੋਲੇ ਸੋਨਰ ਪੈ ਭਗਵਾਨ ਵਾਰਮੀ ਕੀ ਮਹਾਰਾਜ ਜੀ ਜੈ ਸ੍ਰੀ ਸ੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਜੀ ਜੈ ਸਤਿਗੁਰੂ ਪੂਰਨਨਾਥ ਜੀ ਮਹਾਰਾਜ ਜੀ ਜੈ ਗੁਰੂਪਿਆਰੀ ਸਾਧ ਸੰਗਤ ਜੀ ਜੋ ਕਿ ਕੱਲ 27 ਅਕਤੂਬਰ ਨੂੰ ਭਗਵਾਨ ਵਾਲੀ ਫਿਰਤ ਨਿਸ਼ਾਨ ਸਾਹਿਬ ਪੂਰੀ ਮਰਿਆਦਾ ਦੇ ਨਾਲ ਸੰਤਾ ਮਾਹ ਪ੍ਰਸ਼ਾਦੀ ਰਹਿਨ ਮਾਈ ਏਟ ਚੜਾਇਆ ਗਿਆ ਗੁਰੂ ਰੂਪਿਆਰੀ ਸਾਹਸਕ ਜੀ ਤੇ ਨਿਸ਼ਾਨ ਸਾਹਿਬ ਕਿਸੇ ਜਥੇਬੰਦੀ ਦਾ ਨਹੀਂ ਇਹ ਨਿਸ਼ਾਨ ਸਾਹਿਬ ਸਾਡਾ ਸਾਡਾ ਆਦ ਸਮੇ ਤੋਂ ਜਗਾ ਜਗਾ ਦਾ ਚੱਲੇ ਆ ਰਿਹਾ ਇਸ ਲਈ ਨਿਸ਼ਾਨ ਸਾਹਿਬ ਉੱਥੇ ਚੜਾਇਆ ਗਿਆ ਜੋ ਕਿ ਪਹਿਲਾਂ ਨਹੀਂ ਚੜਿਆ ਸੀ ਅਤੇ ਪੂਰੀ ਮਾਨ ਮਰਿਆਦਾ ਦੇ ਨਾਲ ਸੰਤਾ ਦੀ ਰਹਿਨ ਮਾਈ ਏਟ ਚੜਾਇਆ ਗਿਆ ਪਰ ਕੁਝ ਜਥੇਬੰਦੀਆਂ ਜੋ ਕਿ ਆਪਣੇ ਨਿਸ਼ਾਨ ਸਾਹਿਬ ਕੀ ਰਤ ਤੇ ਚੜਾਉਣੇ ਚਾਹ ਲਈਆਂ ਨਿਸ਼ਾਨ ਸਾਹਿਬ ਹਮੇਸ਼ਾ ਧਾਰਮਿਕ ਮਰਿਆਦਾ ਅਨਸਾਰ ਜੋ ਸਾਡਾ ਇਤਿਹਾਸ ਹੈ ਜੋ ਸਾਡਾ ਪਛੋਕੜ ਹੈ ਔਰ ਸੰਤਾਂ ਦੀ ਦੇਗ ਰੇਗ ਦੇ ਵਿੱਚ ਚੜਾਏ ਜਾਂਦੇ ਆ ਇਹ ਜਿਹੜਾ ਨਿਸ਼ਾਨ ਸਾਹਿਬ ਸੰਤਾਂ ਦੀ ਦੇਗ ਰੇਗ ਦੇ ਵਿੱਚ ਚੜਾਇਆ ਗਿਆ ਹੈ ਜੋ ਕਿ ਕਿੰਤੂ ਪਰੰਤੂ ਕਰਦੇ ਹਨ ਉਹਨਾਂ ਨੂੰ ਇਤਿਹਾਸ ਦਾ ਨਹੀਂ ਪਤਾ ਉਹ ਸਿਰਫ ਚਾਹੁੰਦੇ ਆ ਕਿ ਸਾਡੀ ਗੱਲ ਮੰਨੀ ਜਾਵੇ ਪਰ ਸੰਤ ਮਹਾਪੁਰਸ਼ ਕਿਸੇ ਦੀ ਗੱਲ ਨਹੀਂ ਮੰਨਣਗੇ ਸੰਤਾਂ ਦਾ ਫੈਸਲਾ ਫੈਸਲਾ ਜਿਹੜਾ ਹਮੇਸ਼ਾ ਟਲ ਰਹੇਗਾ ਜੋ ਕੱਲ੍ਹ ਸਥਾਈ ਤਰੀਕੇ ਨੂੰ ਸਾਰੇ ਸੰਤਾਂ ਮਹਾਪੁਰਸ਼ਾਂ ਨੇ ਪਹਿਲਾਂ ਵੀ ਸਾਰਿਆਂ ਨੂੰ ਸੱਦਾ ਦਿੱਤਾ ਹੈ ਕਿ ਜਿਹੜੇ ਸੰਤ ਮਹਾਪੁਰਸ਼ ਮਾਨ ਮਰਿਆਦਾ ਨੂੰ ਸਮਝਦੇ ਹਨ ਉਹ ਤੇ ਪਹੁੰਚ ਗਏ ਗੱਲਬਾਤ ਕਰਨ ਲੈ ਪਾ ਕੋਈ ਸੰਤੋਟੇ ਜਿਹੜੇ ਜਿਨ੍ਹਾਂ ਨੂੰ ਮਰਿਆਦਾ ਦਾ ਪਤਾ ਸੀ ਉਹ ਪਹੁੰਚੇ ਸੀ ਪਰ ਜਿਹੜੇ ਪਹਿਲਾਂ ਵੀ ਸੰਤਾਂ ਦੇ ਉਲਟ ਚੱਲੇ ਆ ਰਹੇ ਆ ਕੱਲ੍ਹ ਵੀ ਉਹਨਾਂ ਨੇ ਸੰਤਾਂ ਦੇ ਖਿਲਾਫ ਅੱਜ ਵੀ ਬੋਲ ਰਹੇ ਆ ਪਰ ਸਾਧ ਸੰਗਤ ਨੂੰ ਬੇਨਤੀ ਹੈ ਕਿ ਇਦਾਂ ਦੇ ਲੋਕਾਂ ਦੇ ਮਗਰ ਨਾ ਲੱਗੋ ਕੋਈ ਦਮਰਾ ਨਾ ਹੋਵੋ ਕੱਲ ਜਿਹੜਾ ਨਿਸ਼ਾਨ ਸਾਹਿਬ ਪੂਰੀ ਮਰਿਆਦਾ ਦੇ ਨਾਲ ਚੜਾਇਆ ਗਿਆ ਹੈ ਉੱਥੇ ਕੋਈ ਬੇਦਬੀ ਨਹੀਂ ਹੋਈ ਜਿਹੜਾ ਇੱਕ ਇਸ਼ੂ ਇਹਨਾਂ ਨੇ ਕ੍ਰੀਏਟ ਕੀਤਾ ਕਿ ਉੱਥੇ ਜਿਹੜਾ ਭਗਵਾਨ ਵਾਲਮੀਕ ਮਹਾਰਾ ਦੇ ਸਰੂਪ ਦੇ ਉੱਤੇ ਚੜ ਕੇ ਜਿਹੜੀ ਬੇਦਬੀ ਉਹ ਕੋਈ ਬੇਦਬੀ ਨਹੀਂ ਜਦੋਂ ਆਪਾਂ ਕਿਸੇ ਵੀ ਸਰੂਪ ਦੀ ਸਫਾਈ ਕਰਦੇ ਆਏ ਥੋੜਾ ਉੱਤੇ ਚੜ ਕੇ ਕਰਦੇ ਜੇ ਨਿਸ਼ਾਨ ਸਾਹਿਬ ਜੇ ਕੋਈ ਆਪਣੇ ਨਿਸ਼ਾਨ ਸਾਹਿਬ ਜਿਹੜਾ ਕੋਈ ਵੀ ਚੀਜ਼ ਮਾਲਾ ਭੇਟ ਕਰਨੀ ਆ ਉਦੋਂ ਵੀ ਉੱਤੇ ਚਾ DNA ਪੈਂਦਾ ਕੱਲ ਸਰੋਪਾ ਸਾਹਿਬ ਭੇਟ ਗਿਆ ਗਿਆ ਉਹ ਦੀ ਕੋਈ ਇਹੋ ਜੀ ਆਪਾਂ ਸਭ ਦੀ ਗੱਲ ਵੀ ਨਹੀਂ ਲੱਗੀ ਬਾਕੀ ਨਿਸ਼ਾਨ ਸਾਹਿਬ ਪੂਰੀ ਮਰਿਆਦਾ ਦੇ ਨਾਲ ਚੜਾਇਆ ਗਿਆ ਹੈ ਜੋ ਕੱਲ ਧਰਨਾ ਪ੍ਰਦਰਸ਼ਨ ਰੱਖਿਆ ਗਿਆ ਹੈ ਸਾਧ ਸੰਗਤ ਨੂੰ ਬੇਨਤੀ ਹੈ ਕਿ ਕਿਸੇ ਦੇ ਮਗਰ ਲੱਗਣ ਦੀ ਲੋੜ ਨਹੀਂ ਗਮਰਾ ਨਹੀਂ ਹੋਣਾ ਧਾਰਮਿਕ ਮਰਿਆਦਾ ਅਨੁਸਾਰ ਸਾਰਾ ਕੰਮ ਹੋਇਆ ਸਾਰਿਆਂ ਨੂੰ ਇਹ ਨਿਸ਼ਾਨ ਸਾਹਿਬ ਨੂੰ ਮੰਨਣਾ ਚਾਹੀਦਾ ਹੈ ਉਹ ਪਹਿਲਾਂ ਵੀ ਮੰਦੇ ਆ ਰਹੇ ਨੇ ਜੋ ਬੋਲੇ ਸੋਨਰ ਪੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ ਸਤਗੁਰੂ ਗਿਆਨਨਾਥ ਮਹਾਰਾਜ ਦੀ ਜੈ ਸਤਗੁਰੂ ਪੁਰਨਾਥ ਮਹਾਰਾਜ ਦੀ ਜੈ ਪਰਮਸਾਤ ਜੀ ਜੈ